ਮੈਂਡੀ ਸੰਧੂ ਉਹਨਾਂ ਕੋਲ ਵੀ ਚੱਲਦੇ ਹਾਂ। ਇਹ ਅੱਜ ਕੱਲ੍ਹ ਬੜੇ ਸੁਰਖੀਆਂ ਦੇ ਵਿੱਚ ਹੈ, ਮੀਡੀਆ ਦੇ ਸਾਰੇ ਲੋਕ ਇੱਥੇ ਹੈਗੇ ਆ, ਸੱਜਣ ਭਰਾ, ਇਹਨਾਂ ਨੂੰ ਖਾਸ ਤੌਰ ਤੇ ਪਤਾ ਵੀ ਹੋਏਗਾ। ਤੁਸੀਂ ਅੱਜ ਕੱਲ੍ਹ ਬਹੁਤ ਚਰਚਾ 'ਚ ਹੈਗੇ ਹੋ।
Thank you, Gaurav, thank you so much. ਮੈਂ ਗੈਰੀ ਕਵਾਂ ਕਿ ਗੌਰਵ ਕਵਾਂ?
ਜੋ ਮਰਜ਼ੀ ਕਹਿ ਲਓ, ਦੋਨੋਂ ਨਾਮ ਮੇਰੇ ਹੀ ਨੇ।
He's one of my good friend and hello media, love you all. I am a star because of you all. Thank you. ये लगा देना। <laughs> ਹਾਂਜੀ।
ਤੁਹਾਨੂੰ ਪੰਜਾਬ ਦੀ ਰਾਖੀ ਸਾਵੰਤ ਕਿਉਂ ਕਿਹਾ ਜਾਂਦਾ ਹੈ?
ਮੈਂ because I am entertainment, entertainment, all about entertainment.
ਹੂੰ ਆਪਣੀ ਸਿਸਟਰ ਨੂੰ ਕਿੰਨਾ ਸਪੋਰਟ ਕਰਦੇ ਹੋ? ਕਿਉਂਕਿ ਮੈਂ ਇਹਨਾਂ ਦੀਆਂ ਇੰਟਰਵਿਊਜ਼ ਪਹਿਲਾਂ ਦੇਖੀਆਂ ਬਹੁਤ ਟਾਈਮ ਪਹਿਲਾਂ, I mean seven or eight years ago.
Yeah.
ਇਹ ਕਹਿੰਦੇ ਆ ਕਿ ਮੇਰੀ sister is like my second mother.
Yeah. Yes, I am.
ਹੂੰ ਥੋੜਾ ਐਕਸਪੀਰੀਅੰਸ ਸ਼ੇਅਰ ਕਰੋ ਇਸ ਪ੍ਰੋਜੈਕਟ ਨੂੰ ਲੈ ਕੇ।
ਦੇਖੋ, ਇਸ ਪ੍ਰੋਜੈਕਟ ਨੂੰ ਲੈ ਕੇ I love Doctor yes, I love you, but I love Sukhbir Singh Badal and after that I love you so much because music industry 'ਚ I love you second number ਤੇ। I love you, sorry, <laughs> mind me. So ਇਹ project is like a dream project and uh, lots of love for Pradeep ji and Puri team, Pradeep ji, Praveen ਜੀ, ਅ, ਪ੍ਰਭ ਜੀ, ਰਿਸ਼ੂ ਜੀ, ਇਹ ਜਿੰਨੇ ਵੀ ਬੈਠੇ ਹਨ, ਮੰਮਾ ਐਂਡ ਪਾਪਾ ਮੈਨੂੰ ਉੱਪਰੋਂ ਦੇਖ ਹੀ ਰਹੇ ਨੇ। ਔਰ ਸਭ ਤੋਂ ਜ਼ਿਆਦਾ ਸਪੈਸ਼ਲ thanks ਮੈਂ ਸਿਰਫ ਮੀਡੀਆ ਦਾ ਕਰੂੰਗੀ। We are star because of media. So ਤੁਹਾਡੀ ਵਜ੍ਹਾ ਨਾਲ ਅਸੀਂ ਜੋ ਕੁਝ ਵੀ ਹਾਂ, ਜਿੰਨੇ ਵੀ ਇੱਥੇ ਅ, ਜਿੰਨੇ ਵੀ ਮੀਡੀਆ ਦੇ ਲੋਕ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਐਂਡ ਗੈਰੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
You welcome. ਔਰ ਹੁਣ ਤੁਹਾਡੇ ਮਦਰ ਕੋਲ ਚੱਲਦੇ ਹਾਂ।
ਯਾ, ਸ਼ੋਰ।
ਮੈਮ, ਸਭ ਤੋਂ ਪਹਿਲਾਂ ਤਾਂ ਬੜੀ ਵੱਡੀ ਗੱਲ ਹੈ ਕਿਉਂਕਿ ਬੇਟੀਆਂ ਨੇ ਨਾਮ ਰੌਸ਼ਨ ਕੀਤਾ ਹੈ ਔਰ ਤੁਹਾਡੇ ਨਾਮ ਦੇ ਪਿੱਛੇ ਲੈਗੇਸੀ ਵੀ ਜੁੜੀ ਹੋਈ ਹੈ, ਕਿਉਂਕਿ ਆਪਾਂ ਭੁੱਲ ਨਹੀਂ ਸਕਦੇ ਰਮਲਾ ਜੀ ਨੂੰ, ਜਿਨ੍ਹਾਂ ਨੇ ਬੜੇ ਬਾਕਮਾਲ ਗਾਣੇ ਦਿੱਤੇ ਇੰਡਸਟਰੀ ਨੂੰ।
ਜੀ ਜੀ ਹਾਂਜੀ ਹਾਂਜੀ।
ਤੇ ਕਿਹੋ ਜਿਹਾ ਫੀਲ ਹੋ ਰਿਹਾ ਅੱਜ ਦੋਨੋਂ ਅ, ਤੁਹਾਡੀਆਂ ਧੀਆਂ ਨੇ ਨਾਮ ਰੌਸ਼ਨ ਕੀਤਾ ਹੈ?
ਸਭ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਮੀਡੀਆ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਤਾਂ ਸਭ ਨਾਲੋਂ ਜ਼ਿਆਦਾ ਧੰਨਵਾਦ ਕਰੂੰਗੀ ਦੀਪ ਦਾ, ਉਹਨੇ ਸੈਂਡੀ ਨੂੰ ਕੰਫਰਟ ਜ਼ੋਨ ਚੋਂ ਕੱਢਿਆ।
ਯਾ
ਮੇਰੇ ਵਾਸਤੇ ਸਭ ਨਾਲੋਂ ਵੱਡੀ ਗੱਲ ਇਹ ਹੈ, ਸਿਰਫ ਮੈਂ ਜਾਣਦੀ ਹਾਂ, ਸਿਰਫ ਮੈਂ ਜਾਣਦੀ ਹਾਂ ਕਿ ਸੈਂਡੀ ਬਹੁਤ ਕੰਫਰਟ ਜ਼ੋਨ 'ਚ ਰਹਿੰਦੀ ਹੈ ਤੇ ਬਸ ਹੋਰ ਹੀ ਕਿਤੇ ਲੱਗੀਆਂ ਰਹਿੰਦੀਆਂ ਇਹਦੀਆਂ।
ਹੂੰ ਹੂੰ
ਤੇ ਦੀਪ ਨੇ ਆ ਕੇ ਜਿਵੇਂ ਬਾਂਹ ਫੜ ਕੇ ਕੱਢ ਲਿਆ ਨਾ ਵੀ ਸੈਂਡੀ ਤੂੰ, ਤੇਰੇ ਕੋਲ ਇੰਨਾ ਟੈਲੈਂਟ ਹੈ।
ਹੂੰ
ਤੇ ਹਲੇ ਵੀ ਸੈਂਡੀ ਸਲੋ ਸਲੋ ਹੀ ਹੈ, ਬਟ ਉਹ ਧੱਕਾ ਲੱਗ ਰਿਹਾ ਪਿੱਛੋਂ ਤੇ but I am very happy.
Gap ਜਦੋਂ ਰਹਿੰਦਾ ਇਹਨਾਂ ਦੇ ਪ੍ਰੋਜੈਕਟਸ ਨੂੰ ਲੈ ਕੇ, ਤੁਸੀਂ ਡਾਂਟਦੇ ਹੋ ਥੋੜਾ ਕਿ ਇੰਨਾ?
No, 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 comfortable level ਉੱਥੇ ਉੱਥੇ ਰਹਿੰਦੇ ਆ ਉਹ।
ਹੂੰ ਜੀ
ਉਹ ਕਿਸੇ ਹੋਰ ਦੁਨੀਆ 'ਚ ਰਹਿੰਦੇ ਆ ਤੇ ਕੱਢਣ ਵਾਲਾ ਦੀਪ ਹੈ।
ਯੈਸ, ਮੈਂ ਤੁਹਾਡੀ ਇੰਟਰਵਿਊਜ਼ ਦੇਖੀ ਹੈ, ਤੁਸੀਂ ਅ, ਉਸ ਧਿਆਨ 'ਚ ਜਾ ਕੇ ਗੱਲ ਕਰਦੇ ਹੋ ਕੈਮਰੇ ਮੂਹਰੇ।
ਸਪਿਰਚੁਅਲ ਹੈ, ਯੈਸ। ਹਾਂਜੀ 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 ਹਾਂਜੀ।
ਤੇ ਤੁਸੀਂ ਇਹ ਗਾਣਾ ਜਦੋਂ ਸੁਣਿਆ, ਸਭ ਤੋਂ ਪਹਿਲਾਂ ਕੀ ਰਿਐਕਸ਼ਨ ਆਇਆ, ਕੀ ਕਿਹਾ ਤੁਸੀਂ ਸੈਂਡੀ ਨੂੰ?
ਐਕਚੁਅਲ ਲੋਕ ਬਹੁਤ ਹੋਰਾਂ ਦੇ ਫੈਨ ਹੁੰਦੇ ਆ, ਮੈਂ ਸੈਂਡੀ ਤੇ ਮੈਂਡੀ ਦੀ ਫੈਨ ਆ।
Very nice.
ਬਸ ਮੇਰੇ ਵਾਸਤੇ ਜੋ ਇਹ ਗਾ ਜਾਂਦੀ ਹੈ ਜਾਂ ਜਿੱਥੋਂ ਇਹ ਲੰਘ ਜਾਂਦੀ ਹੈ, ਮੈਂ ਸੱਤ ਜਨਮ ਲੈ ਲਾਂ ਸ਼ਾਇਦ ਮੈਂ ਨਹੀਂ ਕਰ ਸਕਦੀ।
ਹੂੰ ਮੈਂਡੀ ਸੰਧੂ ਉਹਨਾਂ ਕੋਲ ਵੀ ਚੱਲਦੇ ਹਾਂ। ਇਹ ਅੱਜ ਕੱਲ੍ਹ ਬੜੇ ਸੁਰਖੀਆਂ ਦੇ ਵਿੱਚ ਹੈ, ਮੀਡੀਆ ਦੇ ਸਾਰੇ ਲੋਕ ਇੱਥੇ ਹੈਗੇ ਆ, ਸੱਜਣ ਭਰਾ, ਇਹਨਾਂ ਨੂੰ ਖਾਸ ਤੌਰ ਤੇ ਪਤਾ ਵੀ ਹੋਏਗਾ। ਤੁਸੀਂ ਅੱਜ ਕੱਲ੍ਹ ਬਹੁਤ ਚਰਚਾ 'ਚ ਹੈਗੇ ਹੋ।
Thank you Gaurav, thank you so much. ਮੈਂ ਗੈਰੀ ਕਵਾਂ ਕਿ ਗੌਰਵ ਕਵਾਂ?
ਜੋ ਮਰਜ਼ੀ ਕਹਿ ਲਓ, ਦੋਨੋਂ ਨਾਮ ਮੇਰੇ ਹੀ ਨੇ।
He's one of my good friend and hello media, love you all. I am a star because of you all. Thank you. ये लगा देना।
ਹਾਂਜੀ।
ਤੁਹਾਨੂੰ ਪੰਜਾਬ ਦੀ ਰਾਖੀ ਸਾਵੰਤ ਕਿਉਂ ਕਿਹਾ ਜਾਂਦਾ ਹੈ?
May because I am entertainment, entertainment, all about entertainment.
ਹੂੰ ਆਪਣੀ ਸਿਸਟਰ ਨੂੰ ਕਿੰਨਾ ਸਪੋਰਟ ਕਰਦੇ ਹੋ? ਕਿਉਂਕਿ ਮੈਂ ਇਹਨਾਂ ਦੀਆਂ ਇੰਟਰਵਿਊਜ਼ ਪਹਿਲਾਂ ਦੇਖੀਆਂ ਬਹੁਤ ਟਾਈਮ ਪਹਿਲਾਂ, I mean seven or eight years ago.
Yeah,
ਇਹ ਕਹਿੰਦੇ ਆ ਕਿ ਮੇਰੀ sister is like my second mother.
yeah. Yes, I am.
ਹੂੰ ਥੋੜਾ ਐਕਸਪੀਰੀਅੰਸ ਸ਼ੇਅਰ ਕਰੋ ਇਸ ਪ੍ਰੋਜੈਕਟ ਨੂੰ ਲੈ ਕੇ।
ਦੇਖੋ, ਇਸ ਪ੍ਰੋਜੈਕਟ ਨੂੰ ਲੈ ਕੇ I love Doctor yes, I love you, but I love Sukhbir Singh Badal, and after that I love you so much because music industry 'ਚ I love you second number ਤੇ। I love you, sorry, <laughs> mind me. So a project is like a dream project and uh, lots of love for Pradeep ji and Puri team. Pradeep ji, Praveen ਜੀ, ਅ, ਪ੍ਰਭ ਜੀ, ਰਿਸ਼ੂ ਜੀ, ਇਹ ਜਿੰਨੇ ਵੀ ਬੈਠੇ ਹਨ, ਮੰਮਾ ਐਂਡ ਪਾਪਾ ਮੈਨੂੰ ਉੱਪਰੋਂ ਦੇਖ ਹੀ ਰਹੇ ਨੇ। ਔਰ ਸਭ ਤੋਂ ਜ਼ਿਆਦਾ ਸਪੈਸ਼ਲ thanks ਮੈਂ ਸਿਰਫ ਮੀਡੀਆ ਦਾ ਕਰੂੰਗੀ। We are star because of media, so ਤੁਹਾਡੀ ਵਜ੍ਹਾ ਨਾਲ ਅਸੀਂ ਜੋ ਕੁਝ ਵੀ ਹਾਂ, ਜਿੰਨੇ ਵੀ ਇੱਥੇ ਅ, ਜਿੰਨੇ ਵੀ ਮੀਡੀਆ ਦੇ ਲੋਕ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਐਂਡ ਗੈਰੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
You welcome. ਔਰ ਹੁਣ ਤੁਹਾਡੇ ਮਦਰ ਕੋਲ ਚੱਲਦੇ ਹਾਂ।
ਯਾ, ਸ਼ੋਰ।
ਮੈਮ, ਸਭ ਤੋਂ ਪਹਿਲਾਂ ਤਾਂ ਬੜੀ ਵੱਡੀ ਗੱਲ ਹੈ ਕਿਉਂਕਿ ਬੇਟੀਆਂ ਨੇ ਨਾਮ ਰੌਸ਼ਨ ਕੀਤਾ ਹੈ ਔਰ ਤੁਹਾਡੇ ਨਾਮ ਦੇ ਪਿੱਛੇ ਲੈਗੇਸੀ ਵੀ ਜੁੜੀ ਹੋਈ ਹੈ, ਕਿਉਂਕਿ ਆਪਾਂ ਭੁੱਲ ਨਹੀਂ ਸਕਦੇ ਰਮਲਾ ਜੀ ਨੂੰ, ਜਿਨ੍ਹਾਂ ਨੇ ਬੜੇ ਬਾਕਮਾਲ ਗਾਣੇ ਦਿੱਤੇ ਇੰਡਸਟਰੀ ਨੂੰ।
ਜੀ ਜੀ ਹਾਂਜੀ ਹਾਂਜੀ।
ਤੇ ਕਿਹੋ ਜਿਹਾ ਫੀਲ ਹੋ ਰਿਹਾ ਅੱਜ ਦੋਨੋਂ ਅ, ਤੁਹਾਡੀਆਂ ਧੀਆਂ ਨੇ ਨਾਮ ਰੌਸ਼ਨ ਕੀਤਾ ਹੈ?
ਸਭ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਮੀਡੀਆ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਤਾਂ ਸਭ ਨਾਲੋਂ ਜ਼ਿਆਦਾ ਧੰਨਵਾਦ ਕਰੂੰਗੀ ਦੀਪ ਦਾ, ਉਹਨੇ ਸੈਂਡੀ ਨੂੰ ਕੰਫਰਟ ਜ਼ੋਨ ਚੋਂ ਕੱਢਿਆ।
ਯਾ
ਮੇਰੇ ਵਾਸਤੇ ਸਭ ਨਾਲੋਂ ਵੱਡੀ ਗੱਲ ਇਹ ਹੈ, ਸਿਰਫ ਮੈਂ ਜਾਣਦੀ ਹਾਂ, ਸਿਰਫ ਮੈਂ ਜਾਣਦੀ ਹਾਂ ਕਿ ਸੈਂਡੀ ਬਹੁਤ ਕੰਫਰਟ ਜ਼ੋਨ 'ਚ ਰਹਿੰਦੀ ਹੈ ਤੇ ਬਸ ਹੋਰ ਹੀ ਕਿਤੇ ਲੱਗੀਆਂ ਰਹਿੰਦੀਆਂ ਇਹਦੀਆਂ।
ਹੂੰ ਹੂੰ
ਤੇ ਦੀਪ ਨੇ ਆ ਕੇ ਜਿਵੇਂ ਬਾਂਹ ਫੜ ਕੇ ਕੱਢ ਲਿਆ ਨਾ ਵੀ ਸੈਂਡੀ ਤੂੰ, ਤੇਰੇ ਕੋਲ ਇੰਨਾ ਟੈਲੈਂਟ ਹੈ।
ਹੂੰ
ਤੇ ਹਲੇ ਵੀ ਸੈਂਡੀ ਸਲੋ ਸਲੋ ਹੀ ਹੈ, ਬਟ ਉਹ ਧੱਕਾ ਲੱਗ ਰਿਹਾ ਪਿੱਛੋਂ ਤੇ but I am very happy.
Gap ਜਦੋਂ ਰਹਿੰਦਾ ਇਹਨਾਂ ਦੇ ਪ੍ਰੋਜੈਕਟਸ ਨੂੰ ਲੈ ਕੇ, ਤੁਸੀਂ ਡਾਂਟਦੇ ਹੋ ਥੋੜਾ ਕਿ ਇੰਨਾ?
No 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 no, comfortable level ਉੱਥੇ ਉੱਥੇ ਰਹਿੰਦੇ ਆ ਉਹ।
ਹੂੰ ਜੀ
ਉਹ ਕਿਸੇ ਹੋਰ ਦੁਨੀਆ 'ਚ ਰਹਿੰਦੇ ਆ ਤੇ ਕੱਢਣ ਵਾਲਾ ਦੀਪ ਹੈ।
ਯੈਸ, ਮੈਂ ਤੁਹਾਡੀ ਇੰਟਰਵਿਊਜ਼ ਦੇਖੀਆਂ, ਤੁਸੀਂ ਅ, ਉਸ ਧਿਆਨ 'ਚ ਜਾ ਕੇ ਗੱਲ ਕਰਦੇ ਹੋ ਕੈਮਰੇ ਮੂਹਰੇ।
ਸਪਿਰਚੁਅਲ ਹੈ, ਯੈਸ। ਹਾਂਜੀ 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 ਹਾਂਜੀ।
ਤੇ ਤੁਸੀਂ ਇਹ ਗਾਣਾ ਜਦੋਂ ਸੁਣਿਆ, ਸਭ ਤੋਂ ਪਹਿਲਾਂ ਕੀ ਰਿਐਕਸ਼ਨ ਆਇਆ, ਕੀ ਕਿਹਾ ਤੁਸੀਂ ਸੈਂਡੀ ਨੂੰ?
ਐਕਚੁਅਲ ਲੋਕ ਬਹੁਤ ਹੋਰਾਂ ਦੇ ਫੈਨ ਹੁੰਦੇ ਆ, ਮੈਂ ਸੈਂਡੀ ਤੇ ਮੈਂਡੀ ਦੀ ਫੈਨ ਆ।
Very nice.
ਬਸ ਮੇਰੇ ਵਾਸਤੇ ਜੋ ਇਹ ਗਾ ਜਾਂਦੀ ਹੈ ਜਾਂ ਜਿੱਥੋਂ ਇਹ ਲੰਘ ਜਾਂਦੀ ਹੈ, ਮੈਂ ਸੱਤ ਜਨਮ ਲੈ ਲਾਂ ਸ਼ਾਇਦ ਮੈਂ ਨਹੀਂ ਕਰ ਸਕਦੀ।
ਹੂੰ।